ਜਿੰਨੇ ਵੀ ਮਹਿਕਮੇ ਆ, ਉਹਨਾਂ ਦੀਆਂ ਸਰਕਾਰ ਜਿਹੜੀਆਂ ਪ੍ਰਾਪਰਟੀਆਂ ਉਹ ਵੇਚਣ ਜਾ ਰਹੀ ਹੈ ਤੇ ਜਿਹੜਾ ਬਿਜਲੀ ਐਕਟ ਅਮੈਂਡਮੈਂਟ ਹੁਣ 2025, ਉਹਨੂੰ ਜਿਹੜਾ ਲਾਗੂ ਕਰਨ ਜਾ ਰਹੀ ਹੈ, ਉਹ ਪਾਰਲੀਮੈਂਟ ਦੇ ਵਿੱਚ ਸਰਦ ਰੁੱਤ ਦੇ ਵਿੱਚ ਮੋਦੀ ਸਰਕਾਰ ਜਿਹੜੀ ਹੈ ਉਹ ਪੇਸ਼ ਕਰਕੇ ਉਹਨੂੰ ਪਾਸ ਕਰਨ ਜਾ ਰਹੀ ਹੈ, ਜਿਹਦੇ ਰਿਜ਼ਲਟ ਹੈ ਜਿਹੜੇ ਪੰਜਾਬ ਦੇ ਆਵਾਮ ਨੂੰ, ਪੰਜਾਬ ਦੇ ਛੋਟੇ ਲੋਕਾਂ ਨੂੰ ਔਰ ਪੰਜਾਬ ਦੇ ਆਮ ਲੋਕਾਂ ਨੂੰ ਜਿਹੜੇ ਉਹ ਬਿਜਲੀ ਹੈ ਬਹੁਤ ਮਹਿੰਗੀ ਹੋ ਜਾਏਗੀ, ਉਹਨਾਂ ਦੀ ਪਹੁੰਚ ਤੋਂ ਬਾਹਰ ਹੋ ਜਾਏਗੀ ਔਰ ਇਹ ਅਡਾਨੀਆਂ ਅੰਬਾਨੀਆਂ ਦਾ ਜਿਹੜਾ ਹੱਥ ਠੋਕਾ ਬਣ ਜਾਊਗਾ ਮਹਿਕਮਾ ਤੇ ਜਿਹੜੇ ਰੁਜ਼ਗਾਰ ਜਿਹੜਾ ਇੱਥੇ ਦਿੱਤਾ ਜਾਂਦਾ ਪੰਜਾਬ ਦੇ ਲੋਕਾਂ ਨੂੰ, ਉਹ ਵੀ ਨਹੀਂ ਮਿਲੇਗਾ।
ਤੇ ਇਹ ਜਿਹੜਾ ਪ੍ਰੋਟੈਸਟ ਸੀਗਾ, ਸਟੇਟ ਗਵਰਨਮੈਂਟ ਦੇ ਖਿਲਾਫ ਸੀ ਜਾਂ ਸੈਂਟਰ ਗਵਰਨਮੈਂਟ ਦੇ ਖਿਲਾਫ?
ਸਾਡਾ ਇਹ ਜਿਹੜਾ ਮੈਂ ਤਾਂ ਪਹਿਲਾਂ ਵੀ ਕਹਿ ਚੁੱਕਿਆ ਵੀ ਇਹ ਸੈਂਟਰ ਦੇ ਵਿੱਚ ਏ ਟੀਮ ਹੈ ਤੇ ਪੰਜਾਬ ਦੇ ਵਿੱਚ ਬੀ ਟੀਮ ਹੈ। ਜੋ ਉਹਨਾਂ ਦੀਆਂ ਪਾਲਿਸੀਆਂ ਨੇ ਮੁਲਾਜ਼ਮ ਮਾਰੂ ਕਾਰਪੋਰੇਟ ਦੇ ਹੱਕ ਦੇ ਵਿੱਚ, ਉਹੀ ਇਹ ਲਾਗੂ ਕਰ ਰਹੇ ਨੇ ਔਰ ਸਾਡਾ ਜਿਹੜਾ ਪੰਜਾਬ ਸਰਕਾਰ ਲਾਗੂ ਕਰ ਰਹੀ ਹੈ ਤੇ ਸੈਂਟਰ ਸਰਕਾਰ ਆਦੇਸ਼ ਜਾਰੀ ਕਰ ਰਹੀ ਹੈ।
ਕੌਣ ਲਾਗੂ ਕਰ ਰਿਹਾ? ਠੀਕ ਹੈ, ਤੇ ਹੁਣ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਸਾਡੀ ਰਣਨੀਤੀ ਇਹ ਹੈ ਵੀ ਅਸੀਂ ਇਹਨੂੰ ਜਨ ਮੁਹਿੰਮ ਜਿਹੜਾ ਬਣਾਵਾਂਗੇ, ਲੋਕਾਂ ਦੇ ਵਿੱਚ ਜਾਵਾਂਗੇ, ਲੋਕਾਂ ਦੀਆਂ ਸੱਥਾਂ ਪੰਚਾਇਤਾਂ ਦੇ ਵਿੱਚ ਲੋਕਾਂ ਨੂੰ ਅਵੇਅਰ ਕਰਾਂਗੇ ਇਹਦੇ ਪ੍ਰਤੀ ਵੀ ਜਿਹੜਾ ਫੰਡਾਮੈਂਟਲ ਰਾਈਟ ਹੈ ਇਹਨਾਂ ਪ੍ਰਾਪਰਟੀਆਂ ਤੇ, ਉਹ ਤੁਹਾਡਾ ਹੈ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਕਿਸਾਨਾਂ ਦਾ ਹੈ, ਪੰਜਾਬ ਦੇ ਹਰ ਆਵਾਮ ਦਾ, ਬੱਚੇ ਬੱਚੇ ਦਾ ਹੈ। ਇਹ ਕਸਟੋਡੀਅਨ ਨੇ 5 ਸਾਲ ਲਈ, 1.5 ਸਾਲ ਲਈ ਕੋਈ, ਇਹ ਇਹਨਾਂ ਨੂੰ ਪੂਰਨ ਤੌਰ ਤੇ ਅਧਿਕਾਰ ਨਹੀਂ ਹੈ, ਇਹ ਪ੍ਰਾਪਰਟੀਆਂ ਨਹੀਂ ਵੇਚ ਸਕਦੇ ਲੀਗਲੀ। ਇਹ ਲੀਗਲ ਜਿਹੜੀ ਸਰਕਾਰ ਹੈ, ਇਹ ਇਲੀਗਲ ਕੰਮ ਕਰ ਰਹੀ ਹੈ ਪੰਜਾਬ ਸਰਕਾਰ, ਔਰ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਲੜਾਈ, ਵੱਝਵੀਂ ਲੜਾਈ ਦੇਵਾਂਗੇ ਔਰ ਅਸੀਂ ਜਿੱਤਾਂਗੇ।
ਅੱਜ ਪ੍ਰੋਟੈਸਟ ਤੁਸੀਂ ਕਿੱਥੇ ਕੀਤਾ ਔਰ ਕਿਹਦੇ ਖਿਲਾਫ ਕੀਤਾ?
ਅਸੀਂ ਬਿਜਲੀ ਮੰਤਰੀ ਅਰੋੜਾ ਸਾਹਿਬ ਦੇ ਕੋਠੀ ਦੇ ਪ੍ਰੋਟੈਸਟ ਕੀਤਾ ਹੈ ਤੇ ਆਪਣਾ ਧਰਨਾ ਕੀਤਾ ਹੈ। ਅਸੀਂ ਉਸ ਧਰਨੇ ਦੇ ਵਿੱਚ ਅਸੀਂ ਉਮੀਦ ਰੱਖਦੇ ਸੀਗੇ ਵੀ ਅਰੋੜਾ ਸਾਹਿਬ ਸਾਨੂੰ ਜਿਹੜੀ ਹੈ, ਜਦੋਂ ਅਸੀਂ ਇਹਨਾਂ ਨੂੰ ਦਿੱਤਾ ਸੀਗਾ ਸੰਘਰਸ਼ ਦਾ ਨੋਟਿਸ, ਉਦੋਂ ਵੀ ਮੀਟਿੰਗ ਦੇਣਗੇ, ਪਰ ਇਹਨਾਂ ਨੇ ਨਹੀਂ ਦਿੱਤਾ। ਹੁਣ ਅਗਲਾ ਜਿਹੜਾ ਸੰਘਰਸ਼ ਹੈ, ਅਸੀਂ ਉਹ 9 ਤਰੀਕ ਨੂੰ ਤਰਨ ਤਾਰਨ ਦੇ ਵਿੱਚ, ਉਹ ਜਿੱਥੇ ਜਿਮਨੀ ਚੋਣ ਹੋ ਰਹੀ ਹੈ, ਉੱਥੇ ਅਸੀਂ ਪ੍ਰੋਟੈਸਟ ਕਰਾਂਗੇ। ਮੈਂ ਉਮੀਦ ਰੱਖਦਾ, ਤੁਹਾਡੇ ਚੈਨਲਾਂ ਦੇ ਰਾਹੀਂ ਔਰ ਸਾਰੇ ਸਾਥੀਆਂ ਦੇ ਰਾਹੀਂ ਅਪੀਲ ਕਰਦਾ ਸਰਕਾਰ ਨੂੰ ਕਿ ਸਾਨੂੰ ਜਲਦ ਤੋਂ ਜਲਦ ਮੀਟਿੰਗ ਦੇ ਕੇ ਇਹਨਾਂ ਮਸਲਿਆਂ ਦਾ ਹੱਲ ਕੀਤਾ ਜਾਵੇ, ਤਾਂ ਕਿ ਜਿਹੜਾ ਇਹ ਇੰਡਸਟਰੀ ਹੈ ਪੰਜਾਬ ਦੀ ਬਿਜਲੀ ਬੋਰਡ, ਇਹ ਬਹੁਤ ਵੱਡੀ ਇੰਡਸਟਰੀ ਹੈ, ਇਹਦੀ ਲੋੜ ਹੈ। ਬਿਜਲੀ ਤੋਂ ਬਿਨਾਂ ਅੱਜ ਕੋਈ ਕੰਮ ਨਹੀਂ ਚੱਲ ਰਿਹਾ। ਇਸ ਇੰਡਸਟਰੀ ਦੇ ਮਾਹੌਲ ਨੂੰ ਸ਼ਾਂਤ ਰੱਖਣਾ ਪੰਜਾਬ ਸਰਕਾਰ ਤੇ ਮੈਨੇਜਮੈਂਟ ਦਾ ਕੰਮ ਹੈ ਤੇ ਮੰਤਰੀ ਦਾ ਕੰਮ ਹੈ। ਇਹ ਜਲਦੀ ਤੁਹਾਡੇ ਮਾਧਿਅਮ ਰਸਤੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਮੀਟਿੰਗ ਦੇ ਕੇ ਇਹ ਮਸਲੇ ਹੱਲ।
ਅਗਰ ਨਹੀਂ ਮਿਲਦੀ?
ਅਗਰ ਨਹੀਂ ਮਿਲਦੇ, ਅਸੀਂ ਪਹਿਲਾਂ ਕਹਿ ਚੁੱਕੇ ਹਾਂ ਵੀ ਅਸੀਂ ਜਿਹੜਾ ਇਹ ਸੰਘਰਸ਼ ਹੈ ਜਿਹੜਾ ਉਹ ਵੱਝਵਾਂ ਸੰਘਰਸ਼ ਔਰ ਤਿੱਖਾ ਸੰਘਰਸ਼, ਜਨ ਮੁਹਿੰਮ ਬਣਾ ਕੇ ਅਸੀਂ ਲੋਕਾਂ 'ਚ ਜਾਵਾਂਗੇ ਔਰ ਲੜਾਂਗੇ ਔਰ ਜਿੱਤਾਂਗੇ ਅਸੀਂ।